ਅੰਮ੍ਰਿਤਸਰ ਪੁਲਿਸ ਦੇ ਐਸਪੀ ਸ਼੍ਰੀ ਵਿਮੈਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋਅ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲਖਾ ਖੇਮ ਕਰਨ ਵਾਸੀ ਤਰਨਤਾਰਨ ਉਹਨੂੰ ਉਥੋਂ ਖੇਮ ਕਰਨ ਤੋਂ ਜਾ ਕੇ ਕਾਬੂ ਕੀਤਾ ਉਹਨੂੰ ਜਿਹੜਾ ਐਡਵਾਂਸ ਸੀ ਹੈ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਦੇਖੇ ਹਮ ਕੰਮ ਕਿਹੜੀ ਜਗ੍ਹਾ ਤੋਂ ਵਗਰੇ ਬਰਾਮਦ ਹੋਈ ਜੀ ਹੈ ਕੀਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋਂ ਹੋ ਰਿਹਾ ਹੈਗਾ ਸਰ ਇਹ ਕਿਹੜੀ ਐਫ ਆਈ ਆਰ ਦਾ ਹਿੱਸਾ ਜੀ ਇਹ ਨਵੀਂ ਐਫ ਆਈ ਆਰ ਦਰਜ ਹੋਈ ਜੀ 130 ਨੰਬਰ ਐਫ ਆਈ ਆਰ ਆ ਇਹ ਕੱਲ ਦਰਜ ਹੋਈ ਆ 21 23 25 60 ਐਨ ਡੀ ਪੀ ਐਸ ਥਾਣਾ ਇਸਲਾਮਾਬਾਦ ਅਮਰਸਾ ਤੇਰੇ ਕਿ ਕਿਤੋਂ ਆਈ ਪਾਕਿਸਤਾਨ ਕੇਸ ਮਤਲਬ ਹੋ ਰਹੀ ਹੈ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ ਉਹ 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 ਨੇ ਉਹ ਨੇ ਸਪਲਾਈ ਕੀਤੀ ਹੈ ਜੀ ਮਾਰਕੀਟ ਵੈਲਿਊ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਅਸੀਂ ਇਹਨੂੰ ਕੋ ਸਪਲਾਈ ਕਰਕੇ ਨਾ ਇਹਦੇ ਕੋ ਮੁੱਲ ਪਾਉਣਾ ਤੇ ਨਾ ਵੇਚਣਾ ਅਸੀਂ ਡਿਸਟਰਾਏ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਬਾਜੂ ਨਹੀਂ ਇਹ ਸਰ ਇਹ ਖੇਪ ਆਈ ਕਦੋਂ ਸੀ ਕਿਸ ਤਰੀਕ ਨੂੰ ਆਈ ਸੀ ਇਹ ਕਿਤੇ ਪੌਂਚ ਨਹੀਂ ਸੀ ਇਹ ਇਹ ਕੱਲ ਆਈ ਸੀ ਤੇ ਅਮਰਸਰ ਆਉਣੀ ਸੀ ਜੀ ਅਮਰ ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂ ਪੈਡਲਰ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ ਥੈਟ ਵਿਲ ਬੀ ਕਨਸੀਡਰਡ ਇਨ ਇਨਵੈਸਟੀਗੇਸ਼ਨ ਹਾਂਜੀ ਆਈ ਡਰੋਨ ਦਾ ਸੀ ਡੀਟੀ ਭਾਈ ਹੋਏ ਪੱਤੇ ਜਿਨ੍ਹਾਂ ਨੂੰ ਸਪਲਾਈ ਕਮਿਸ਼ਨ ਨਾਲ ਕੋ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸੌਰੀ ਵੀ ਕੈਨਟ ਡਿਸਕਸ ਇਹਨਾਂ ਦੇ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ ਇਹਦੇ ਖਿਲਾਫ ਪਹਿਲਾਂ ਕੋਦਰ ਨਹੀਂ ਹੈ ਚਲੋ ਸਰ ਕੋਈ ਵਿਦੇਸ਼ੀ ਲਿੰਕ ਕੋਈ ਵਿਦੇਸ਼ੀ ਲਿੰਕ ਹੀ ਆ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕ ਹੀ ਆ ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਵਾਉਣ ਦਾ ਮੈਂ ਕਹਿੰਦਾ ਕਿ ਲੱਗ てる ਉਹ ਬੇਰਾ ਬੈਠੇ ਨਾ ਉਹਨਾਂ ਦੇ ਲੈ ਕੇ ਹਾਂਜੀ ਲੰਡੇ ਨਾਮ ਨਹੀਂ ਨਹੀਂ ਲੰਡੇ ਦਾ ਇਹਦੇ ਜੀ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਕੁੰ ਕੀ ਕਰਦਾ ਹੈ ਇਹ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ 6 ਕਲਾਸਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕਿਆਂ ਨਾਲ ਆਪਣਾ ਕੰਮ ਲੈ ਲੈਂਦੇ ਇਹਦੇ ਖਿਲਾਫ ਪਹਿਲਾਂ ਵੀ ਕੋਈ ਕਦਮ ਅਧਰਜ ਨਹੀਂ ਇਹਦੇ ਖਿਲਾਫ ਕੋਈ ਪਹਿਲਾਂ ਮਗਦੋਂ ਦਾ ਨਹੀਂ ਸਰ ਇਹ ਲਿੰਕ ਕਿਹਦੇ ਲਿੰਕ ਵਿੱਚ ਆਇਆ ਜੀ ਹਾਂਜੀ ਜਿਹਦੇ ਲਿੰਕ ਵਿੱਚ ਆਇਆ ਹੈ ਲਿੰਕ ਦੇ ਮਤਲਬ ਮਤਲਬ ਕਿ ਉਹ ਥਰੂ ਇਹਨੇ ਕਨਫਾਈਨਮੈਂਟ ਲਈ ਹੁੰਦੀ ਹੈ ਅਲੀ ਜਿਹੜਾ ਫੋਰਨ ਪਾਕਿਸਤਾਨ 'ਚ ਬੈਠਾ ਇੰਡੀਆ ਦੇ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਆਈਡੈਂਟੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੇ ਤਰ੍ਹਾਂ ਜੋ ਵੀ ਸਟੈਬਲਿਸ਼ ਹੋਊਗਾ ਉਹਨਾਂ ਸਰਵ ਕਰ ਵੀ ਕਰਾਂਗੇ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਹੈ ਜਾਂ ਇਹ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਜਿਹੜੀ ਲਿਖੀ ਪਾਈ ਸੀ ਉਸ ਦਿਨ ਪਹਿਲਾਂ ਉਹਨਾਂ ਕੋਈ ਉਹਦੇ ਨਾਲ ਤਾਂ ਕੋਈ ਗਲਤ ਨਹੀਂ ਇਹ ਇਹ ਡਿਫਰੈਂਟ ਹੈਗਾ ਜੇ ਤੁਸੀਂ ਜੇ ਤਾਂ ਕੰਮ ਕਰ ਰਹੇ ਸੀ ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ ਅਸੀਂ ਇਹਨੂੰ ਹੁਣੇ ਫੜਿਆ ਫਸਟ ਟਾਈਮ ਫੜਿਆ ਹੈ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਨਹੀਂ ਹੈ ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ ਉਹਨਾਂ ਨੂੰ ਰਿਕਵਰੀ ਕਰਨ ਲਈ ਅੰਮ੍ਰਿਤਸਰ ਦੀ ਪੁਲਿਸ ਆ ਜਿਹੜੀ ਉਹ ਬਿਆਸ ਲੈ ਕੇ ਗਏ ਸੀ ਉਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ ਦੋ ਬੰਦੇ ਸੀ ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਕਾਰ ਖੋ ਗਏ ਦੋਨੇ ਬੰਦੇ ਭੱਜ ਗਏ ਸੀਗੇ ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ ਉਹਨਾਂ ਨੂੰ ਸੀ ਕਾਬੂ ਕਰ ਲਿਆ ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਪਰਚਾ ਦਰਜਾ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਦੁਆਰਾ ਜੇਲ੍ਹ ਭੇਜਿਆ ਜਾ ਰਿਹਾ ਹੈ ਇਹਨਾਂ ਨੂੰ ਅਸੀਂ ਰੂਰਲ ਅਮਸਰ ਦੇ ਏਰੀਆ ਜੰਡੇਆਲਾ ਦੇ ਲਗੋਂ ਤੋਂ ਕਾਬੂ ਕੀਤਾਗਾ ਤੇ ਅਸੀਂ ਕਮਿਸ਼ਨਰੇਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭਜੇ ਸੀ ਉਹਨਾਂ ਨੂੰ ਵਾਪਸ ਲਿਆ ਪਿਆ ਕਿਨੋਂ ਸਰ ਨਸ਼ਾ ਜਿਹੜੇ ਇਹਨਾਂ ਪ੍ਰਾਪਰਟੀ ਬਣਾਈ ਹੋਈ ਹੈ ਉਸ ਦਾ ਹਾਂਜੀ ਜੋ ਜੋ ਵੀ ਪ੍ਰਾਪਰਟੀ ਬਣੇਗੀ ਉਹਨੂੰ ਅਸੀਂ ਕਾਨੂੰਨ ਤਹਿਤ ਜਾਬਤੇ ਅਨਸਾਰ ਉਹਨੂੰ ਅਸੀਂ ਕਬਜ਼ੇ ਕਰਾਂਗੇ ਸਰ ਜੀ ਕੱਲ ਜੋ ਲੋਟ ਕੋਦੀ ਤੁਸੀਂ ਟਿਕੈਤੀ ਹਾਲੇ ਮਸਲਾ ਕੀਤਾ ਉਹਦੇ ਵਿੱਚ ਕੋਈ ਫੋਲੋ ਅਪ ਕੀਤਾ ਕੁਝ ਸਰ ਕੋਈ ਦੱਸ ਤੁਸੀਂ ਦੋ ਬੰਦੇ ਹੋਰ ਕਰਦੇ ਸੀ ਯਾਰ ਕਰਦੇ ਸੀ ਉਹ ਲੱਗੇ ਹੋਏ ਜੀ ਇਨਵੈਸਟੀਗੇਸ਼ਨ ਜਾਰੀ ਆ ਲੱਗੇ ਹੋਏ ਆ ਜਦੋਂ ਵੀ ਕੋਈ ਉਹਦੇ ਐਡਵਾਂਸ ਸਾਨੂੰ ਸੂਚਨਾ ਮਿਲੂਗੀ ਤੁਹਾਨੂੰ ਲੱਗਾ ਸੀ ਇੱਕ ਦੋ ਕੁੜੀਆਂ ਹੋਰ ਅਰੈਸਟ ਹੋਈਆਂ ਨੇ ਜੀ ਉਹ ਨਹੀਂ ਅਰੈਸਟ ਨਹੀਂ ਹੋਈਆਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਨਹੀਂ ਅਰੈਸਟ ਠੀਕ ਹੈ